ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਤਵੀਰ ਕੌਰ ਮਾਨ। ਆਓ ਅੱਜ ਆਪਾਂ ਨਿੰਬੂ ਪਾਣੀ ਬਣਾਈਏ। ਆਪਾਂ ਸਭ ਤੋਂ ਪਹਿਲਾਂ ਜੱਗ ਵਿੱਚ ਖੰਡ ਪਾ ਲੈਣੀ ਆ। ਉਸ ਦੇ ਵਿੱਚ ਆਪਾਂ ਸਿੰਪਲ ਪਾਣੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ ਗਾ। ਠੰਡੇ ਪਾਣੀ ਨਾਲ ਫਿਰ ਜ਼ਿਆਦਾ ਇਹ ਛੇਤੀ ਨਹੀਂ ਖੁਰਦੀ ਗੀ ਖੰਡ। ਆਪਾਂ ਜੇ 5 ਗਲਾਸ ਬਣਾਉਣੇ ਆ ਤਾਂ ਆਪਾਂ ਇਹਦੇ ਵਿੱਚ 10 ਨਿੰਬੂ ਪਾਵਾਂਗੇ। ਆਪਾਂ ਵੱਖਰੀ ਤਰ੍ਹਾਂ ਨਾਲ ਸ਼ਿਕੰਜਵੀ ਬਣਾਵਾਂਗੇ। ਇਸ ਵਿੱਚ ਆਪਾਂ ਇੱਕ ਤਾਂ ਇਹ ਗਰਮੀਆਂ ਵਿੱਚ ਬਹੁਤ ਵਧੀਆ ਰਹਿੰਦੀ ਆ। ਤੇ ਆਓ ਅੱਜ ਆਪਾਂ ਨਿੰਬੂ ਕੱਟੀਏ। ਦੇਖੋ ਜੀ, ਇਹ 5 ਗਲਾਸ ਬਣਾਉਣੇ ਆ ਆਪਾਂ। ਇਹ ਆਪਾਂ ਵੱਖਰੇ ਭਾਂਡੇ ਵਿੱਚ ਨਿੰਬੂ ਨਿਚੋੜਾਂਗੇ। ਜੇ ਉਹਦੇ ਵਿੱਚ ਨਿਚੋੜਾਂਗੇ ਤਾਂ ਉਹਦੇ ਵਿੱਚ ਸਾਰੇ ਬੀਜ ਚਲੇ ਜਾਣਗੇ। ਇਸ ਤਰ੍ਹਾਂ ਆਪਾਂ ਵੱਖਰੇ ਭਾਂਡੇ ਵਿੱਚ ਨਿਚੋੜ ਲੈਣੇ ਆ। ਦੇਖੋ ਜੀ, ਇਹਦੀ ਤਸੀਰ ਬਹੁਤ ਠੰਡੀ ਰਹਿੰਦੀ ਆ। ਆਪਾਂ ਨੂੰ ਗਰਮੀਆਂ ਵਿੱਚ ਆਪਾਂ ਬਾਜ਼ਾਰ ਜਾ ਕੇ ਜਿਹੜਾ ਪਾਣੀ ਪੀਂਦੇ ਆ ਜਾਂ ਜੂਸ ਪੀਂਦੇ ਆ, ਉਹਦੀ ਇੰਨੀ ਨਹੀਂ ਹੁੰਦੀ ਠੰਡਤ ਜਿਹੜੀ ਇਹਦੇ ਨਾਲ ਰਾਹਤ ਮਿਲਦੀ ਹੈ। ਘਰੇ ਆਪਾਂ ਨੂੰ ਇਹ ਬੱਚਿਆਂ ਵਾਸਤੇ ਨਿੰਬੂ ਪਾਣੀ ਬਣਾ ਕੇ ਰੱਖਣਾ ਚਾਹੀਦਾ। ਜਦੋਂ ਇਹ ਸਕੂਲੋਂ ਆਉਂਦੇ ਆ ਬੱਚੇ ਤਾਂ ਫਿਰ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਇਹਦੇ ਨਾਲ ਠੰਡਤ ਪਹੁੰਚਦੀ ਆ, ਬੱਚਿਆਂ ਨੂੰ ਬਹੁਤ ਰਾਹਤ ਮਿਲਦੀ ਹੈ। ਬਾਜ਼ਾਰ ਦੀ ਕੋਈ ਵੀ ਜੂਸ ਵਗੈਰਾ ਨਹੀਂ ਪਿਆਉਣਾ ਚਾਹੀਦਾ। ਲਓ ਜੀ, ਆਪਾਂ ਨਿੰਬੂ ਨਿਚੋੜ ਲਏ ਆ ਤੇ ਖੰਡ ਆਪਣੀ ਖੁਰ ਗਈ। ਹੁਣ ਆਪਾਂ ਇਹਨੂੰ ਪੁਣ ਕੇ ਕੱਢਾਂਗੇ ਇਹਦੇ ਵਿੱਚ। ਜੇ ਇਸ ਤਰ੍ਹਾਂ ਪਾਵਾਂਗੇ ਤਾਂ ਜਿਹੜੇ ਆ ਬੀ ਆ ਇਹ ਸਾਰੇ ਵਿੱਚ ਚਲੇ ਜਾਣਗੇ। ਆਪਾਂ ਇਹ ਬੀ ਨਹੀਂ ਵਿੱਚ ਜਾਣ ਦੇਣੇਗੇ। ਆਪਾਂ ਇਹਨੂੰ ਇੱਕ ਚਾਹ ਪੋਣੀ ਲਓ, ਚਾਹ ਪੋਣੀ ਨਾਲ ਇਹਨੂੰ ਪੁਣ ਲਓ। ਜਿਹੜੇ ਬੀ ਹੋਣਗੇ ਉਹ ਆਪਾਂ ਬਾਹਰ ਕੱਢ ਦੇਣੇ ਆ। ਜਿਹੜਾ ਹੁਣ ਇਹਦੇ ਵਿੱਚ ਥੋੜ੍ਹਾ ਬਹੁਤਾ ਰਹਿ ਗਿਆ ਤਾਂ ਸਿੰਪਲ ਪਾਣੀ ਪਾਓ, ਕੌਲੇ ਨੂੰ ਸਾਫ਼ ਕਰ ਲਓ, ਕਿਉਂਕਿ ਨਿੰਬੂ ਵੀ ਮਹਿੰਗੇ ਆ। ਤੇ ਇਹਨੂੰ ਇਸ ਤਰ੍ਹਾਂ ਕਰਕੇ ਸਾਫ਼ ਕਰਕੇ ਇਸ ਤਰ੍ਹਾਂ ਪੁਣ ਦਿਓ। ਆਹ ਦੇਖੋ, ਜਿਹੜੇ ਆਪਣੇ ਬੀ ਆ ਉਹ ਬਾਹਰ ਆ ਗਏ, ਕਿਉਂਕਿ ਜਦੋਂ ਆਪਾਂ ਗਲਾਸਾਂ ਵਿੱਚ ਪਾਵਾਂਗੇ ਤਾਂ ਫਿਰ ਬੀ ਵਿੱਚ ਆਉਂਦੇ ਆ, ਫਿਰ ਉਹ ਵਧੀਆ ਨਹੀਂ ਲੱਗਦਾ ਗਾ। ਆਹ ਲਓ ਜੀ, ਇਹਦੇ ਵਿੱਚ ਆਪਾਂ ਵੱਖ-ਵੱਖ ਚੀਜ਼ਾਂ ਪਾਵਾਂਗੇ। ਸ਼ਿਕੰਜਵੀ ਤਾਂ ਆਪਾਂ ਪਹਿਲਾਂ ਵੀ ਬਣਾਉਂਦੇ ਹੁੰਦੇ ਸੀ, ਆਪਣੇ ਬਜ਼ੁਰਗ ਬਣਾਉਂਦੇ ਹੁੰਦੇ ਸੀਗੇ। ਉਹਨਾਂ ਨੇ ਕੀ ਕਰਨਾ, ਬਸ ਖੰਡ ਘੋਲ ਲੈਣੀ, ਨਿੰਬੂ ਪਾ ਲੈਣੇ ਤੇ ਚਿੱਟਾ ਨੂਣ ਪਾ ਕੇ ਤੇ ਆਪਣੀ ਸ਼ਿਕੰਜਵੀ ਤਿਆਰ ਹੋ ਜਾਂਦੀ ਹੁੰਦੀ ਸੀਗੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ।
ਚਿੱਟਾ ਨਮਕ ਵੀ ਪਾ ਸਕਦੇ ਆ, ਕਾਲਾ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਹਿਸਾਬ ਮੁਤਾਬਕ ਪਾ ਸਕਦੇ ਆ ਜਿੰਨਾ ਕੁ ਤੁਸੀਂ। ਤੇ ਇੱਕ ਵੱਖਰੀ ਤਰ੍ਹਾਂ ਦੀ ਚੀਜ਼ ਆ ਜਿਹੜਾ ਇਹ ਭੁੰਨਿਆ ਹੋਇਆ ਜੀਰਾ, ਜੀਰੇ ਨੂੰ ਭੁੰਨ ਕੇ ਇਹਨੂੰ ਮੈਂ ਪੂਣੇ ਵਿੱਚ ਕਰਕੇ ਤੇ ਵੇਲਣੇ ਨਾਲ ਗ੍ਰਾਈਂਡ ਕਰ ਲਿਆ ਸੀ, ਕਿਉਂਕਿ ਇਹ ਛੋਟਾ ਜੇ ਆਪਾਂ ਮਿਕਸੀ ਵਿੱਚ ਕਰਾਂਗੇ ਤਾਂ ਇਹ ਮਿਕਸੀ ਦੇ ਵਿੱਚ ਹੀ ਰਹਿ ਜਾਣਾ। ਇਹਨੂੰ ਤੁਸੀਂ ਭੁੰਨ ਕੇ ਨਿੱਘੇ ਜੇ ਨੂੰ ਤੇ ਉਹਦੇ ਵਿੱਚ ਪੂਣੇ ਵਿੱਚ ਰੱਖ ਕੇ ਤੇ ਇਹਨੂੰ ਵੇਲਣੇ ਨਾਲ ਉੱਪਰੋਂ ਇਸ ਤਰ੍ਹਾਂ ਕਰ ਲੈਣਾ ਤੇ ਦੇਖੋ ਆਪਣਾ ਪਾਊਡਰ ਕਿੰਨਾ ਵਧੀਆ ਜੀਰੇ ਦਾ ਬਣ ਗਿਆ। ਇਹਨੂੰ ਵਿੱਚ ਪਾ ਦਿਓ, ਇਹਦੇ ਨਿੰਬੂ ਪਾਣੀ ਦੇ ਵਿੱਚ ਪਾ। ਜੀਰਾ ਆਪਾਂ ਇਹਦੇ ਵਿੱਚ ਇਸ ਕਰਕੇ ਪਾਉਣਾ ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਸੀ, ਇਹ ਗ੍ਰੰਥਾਂ ਵਿੱਚ ਵੀ ਆਉਂਦਾ ਵਾ ਵੀ ਇਹ ਇੱਕ ਬਹੁਤ ਵਧੀਆ ਦਵਾਈ ਆ। ਜਦੋਂ ਆਪਾਂ ਇਹਨੂੰ ਗ੍ਰਾਈਂਡ ਕਰਕੇ ਇਹਦੇ ਵਿੱਚ ਪਾਵਾਂਗੇ ਤਾਂ ਇਹ ਨਿੰਬੂ ਨਾਲ ਰਲ ਕੇ ਆਪਣੇ ਸਰੀਰ ਦੀਆਂ ਕਈ ਬਿਮਾਰੀਆਂ ਨੂੰ ਦੂਰ ਕਰਦੀ ਹੈ, ਜਿਵੇਂ ਪੇਟ ਦੀ ਬਿਮਾਰੀ ਹੋ ਗਈ, ਇੱਕ ਇਹ ਸਰੀਰ ਨੂੰ ਠੰਡਤ ਦਿੰਦੀ ਆ। ਤੇ ਜੀਰਾ ਆਪਾਂ ਇਸ ਕਰਕੇ ਇਹਦੇ ਵਿੱਚ ਪਾਉਂਦੇ ਆ ਤੇ ਜੀਰਾ ਤੁਸੀਂ ਜ਼ਰੂਰ ਪਾਇਆ ਕਰੋ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਬਾਜ਼ਾਰ ਵਿੱਚੋਂ ਇਹ ਨਿੰਬੂ ਪਾਣੀ ਪੀਵਾਂਗੇ ਤਾਂ ਤੁਹਾਨੂੰ 20-30 ਰੁਪਏ ਦਾ ਗਲਾਸ ਮਿਲੂਗਾ। ਤੇ ਇਹਦੇ ਵਿੱਚ ਆਪਾਂ ਮੈਂ ਰਾਤ ਨੂੰ ਭਿਉਂ ਕੇ ਰੱਖੀ ਆ ਕਤੀਰਾ ਗੂੰਦ, ਤੁਸੀਂ ਵੀ ਘਰੇ ਕਤੀਰਾ ਗੂੰਦ ਭਿਉਂ ਕੇ ਰਾਤ ਨੂੰ ਰੱਖਣੀ ਆ ਤੇ ਉਹ ਇੱਕ ਚਮਚਾ ਵਿੱਚ ਇਹਦੇ ਪਾ ਕੇ, ਇੱਕ ਚਮਚਾ ਵਿੱਚ ਪਾ ਕੇ ਇਹਦੇ ਤੁਸੀਂ ਇਹ ਨਿੰਬੂ ਪਾਣੀ ਪੀ ਕੇ ਵੇਖੋ, ਬਹੁਤ ਟੇਸਟੀ ਬਣ ਜਾਣਾ। ਇੱਕ ਵਾਰੀ ਘਰੇ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਆਪਾਂ ਜਿਹੜਾ ਜੀਰਾ ਪਾਇਆ, ਜੀਰੇ ਦੀ ਬਹੁਤ ਮਹੱਤਤਾ ਹੈ। ਤੁਸੀਂ ਕੋਸ਼ਿਸ਼ ਇਹੀ ਕਰਨੀ ਆ ਵੀ ਇਹਦੇ ਵਿੱਚ ਕਾਲਾ ਨਮਕ ਹੀ ਪਾਇਆ ਜਾਵੇ। ਤੇ ਬਾਜ਼ਾਰੋਂ ਜਿਹੜੇ ਆਪਾਂ ਕੋਲਡ ਡਰਿੰਕ ਲੈਂਦੇ ਹਾਂ, ਮੇਰਾ ਬੱਚਾ ਵੀ ਕਹਿੰਦਾ ਵੀ ਮੈਨੂੰ ਲਿਆ ਕੇ ਦਿਓ ਕੋਲਡ ਡਰਿੰਕ, ਪਰ ਜਦ ਇਹ ਨਿੰਬੂ ਪਾਣੀ ਬਣਿਆ ਹੁੰਦਾ ਤਾਂ ਫਿਰ ਉਹ ਨਹੀਂ ਮੰਗ ਕਰਦਾ। ਕੋਸ਼ਿਸ਼ ਕਰੋ ਵੀ ਕੋਲਡ ਡਰਿੰਕ ਘੱਟ ਪੀਓ ਤੇ ਇਹ ਚੀਜ਼ਾਂ ਬਣਾਓ ਤੇ ਆਪਣੇ ਬੱਚਿਆਂ ਨੂੰ ਪਿਲਾਓ। ਗਰਮੀ ਲਈ ਇਹ ਬਹੁਤ ਵਧੀਆ ਵਾ ਸਰੀਰ ਵਾਸਤੇ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਆਪਾਂ ਆਪਣੇ ਹੱਥੀਂ ਨਿੰਬੂ ਨਿਚੋੜੇ ਆ। ਜਿਹੜੀ ਆਪਾਂ ਖੰਡ ਆ, ਖੰਡ ਵੀ ਤੁਸੀਂ ਆਪਣੇ ਹੱਥ ਨਾਲ ਇਸ ਤਰ੍ਹਾਂ ਘੋਲਣੀ ਆ, ਇਹ ਨਾ ਹੋਵੇ ਤੁਸੀਂ ਮੈਕਸੀ ਨਾਲ ਜਾਂ ਕੋਈ ਗ੍ਰਾਈਂਡਰ ਵਗੈਰਾ ਨਾਲ ਕਰੋ, ਕਿਉਂਕਿ ਇਹਦੇ ਵਿੱਚ ਨਾ ਫਿਰ ਉਹ ਵਧੀਆ ਨਹੀਂ ਲੱਗਣੀ, ਝੱਗ ਜਿਹੀ ਬਣ ਜਾਂਦੀ ਹੈ, ਫਿਰ ਉਹ ਠੀਕ ਨਹੀਂ ਲੱਗਦੀ ਗੀ। ਇਸ ਕਰਕੇ ਤੁਸੀਂ ਆਪਣੇ ਹੱਥ ਨਾਲ ਖੰਡ ਘੋਲ ਕੇ ਕਾਲਾ ਨਮਕ, ਜੀਰਾ ਤੇ ਇਹ ਚੀਜ਼ਾਂ ਪਾਉਣੀਆਂ, ਨਿੰਬੂ, ਤੇ ਬਹੁਤ ਵਧੀਆ ਆਪਣਾ ਇਹ ਨਿੰਬੂ ਦਾ ਜੂਸ ਤਿਆਰ ਹੋ ਗਿਆ। ਜਿਹੜਾ ਆਪਾਂ ਕੋਲਡ ਡਰਿੰਕ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਖੰਡ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹਦੇ ਨਾਲ ਜਿਹਨੂੰ ਸ਼ੂਗਰ ਹੋਈ ਹੁੰਦੀ ਆ ਉਹਦੇ ਲਈ ਵੀ ਨੁਕਸਾਨਦੇਹ ਇੱਕ ਆ। ਫਿਰ ਉਹਨੂੰ ਆਪਾਂ ਜਦੋਂ ਲੰਮੇ ਸਮੇਂ ਤੱਕ ਨਹੀਂ ਰੱਖ ਸਕਦੇਗੇ, ਜਾਂ ਤਾਂ ਉਹਨੂੰ ਫਰੀਜ਼ਰ 'ਚ ਰੱਖਣਾ ਪੈਂਦਾ, ਉਹਦੀ ਹਵਾ ਘੱਟ ਜਾਂਦੀ ਆ, ਇਸ ਕਰਕੇ ਬੱਚਿਆਂ ਲਈ ਵੀ ਉਹ ਘਾਤਕ ਆ। ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਯੂਜ਼ ਕੀਤਾ ਜਾਵੇ ਤੇ ਘਰੇ ਨਿੰਬੂ ਪਾਣੀ ਬਣਾ ਕੇ ਬਜ਼ੁਰਗਾਂ ਨੂੰ ਵੀ ਦਿਓ, ਬੱਚਿਆਂ ਨੂੰ ਵੀ ਦਿਓ, ਆਪ ਵੀ ਪੀਓ। ਇਹ ਕੋਲਡ ਡਰਿੰਕ ਦੀ ਮਾਤਰਾ ਵਰਤੋਂ ਘੱਟ ਕਰੋ।
ਹਾਂਜੀ, ਜਿਹੜੀ ਆਪਾਂ ਗੂੰਦ ਪਾਉਣੀ ਹੈ ਨਾ, ਇਹ ਇੱਕ ਗਲਾਸ ਵਿੱਚ 2 ਚਮਚੇ ਪਾਉਣੇ ਆ। ਇਹ ਨਾ ਹੋਵੇ ਤੁਸੀਂ ਜੱਗ ਵਿੱਚ ਹੀ 2 ਚਮਚੇ ਪਾ ਦਵੋ, ਫਿਰ ਆਪਾਂ ਨੂੰ ਵਧੀਆ ਟੇਸਟ ਨਹੀਂ ਆਉਣਾਗਾ। ਇਹਦੇ ਵਿੱਚ ਤੁਸੀਂ ਬਰਫ਼ ਵੀ ਪਾ ਸਕਦੇ ਹੋ। ਇੱਕ ਗਲਾਸ ਵਿੱਚ 2 ਚਮਚੇ ਪਾ ਕੇ ਤੁਸੀਂ ਪੀ ਕੇ ਦੇਖਿਓ ਕਿੰਨਾ ਟੇਸਟੀ ਬਣਦਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੈਂ ਤੁਹਾਡੀ ਆਪਣੀ ਸਤਵੀਰ ਕੌਰ ਮਾਨ।